ਦੇਖੀਏ, ਮੁੰਡੇ ਦਾ ਹੋਵੇ, ਕੁੜੀ ਦਾ ਹੋਵੇ, ਈਵਨ ਅਡਲਟ ਮੁੰਡੇ ਦਾ ਵੀ, ਉਹ ਬਹੁਤ ਜ਼ਿਆਦਾ ਗਿਣਤੀ 'ਚ ਹੁੰਦੇ ਆ ਜਿਹੜੇ ਚੁੱਪ ਕਰਕੇ ਬੈਠ ਜਾਂਦੇ ਆ ਇੱਜ਼ਤ ਦੇ ਪੱਖੋਂ, ਇੱਜ਼ਤ ਦੇ ਬਿਲਕੁਲ ਮੁੰਡਿਆਂ ਦੇ ਹੁੰਦੇ ਆ ਇੱਜ਼ਤ ਦੇ ਡਰ ਪਿੱਛੋਂ। ਹੁਣ ਮੁੰਡੇ ਨੂੰ ਦੇਖੋ, ਰੇਪ ਦਾ ਮਤਲਬ ਕਿਸੇ ਨੂੰ ਉਹਦੀ ਮਰਜ਼ੀ, ਉਹਦੀ ਇੱਛਾ ਤੋਂ ਬਿਨਾਂ ਉਹਨੂੰ ਸੈਕਸੁਅਲੀ ਫੋਰਸ ਕਰਨਾ। ਸੋ ਕਿਸੇ ਮੁੰਡੇ ਦੀ ਵੀ ਇੱਛਾ ਨਹੀਂ ਹੈਗੀ, ਉਹਨੂੰ ਵੀ ਸੈਕਸੁਅਲੀ ਫੋਰਸ ਕੀਤਾ, ਉਹ ਵੀ ਤਾਂ ਰੇਪ। ਇੱਜ਼ਤ ਦੇ ਕਨਸੈਪਟ ਨਾਲ ਅਸੀਂ ਕੁੜੀ ਨਾਲ ਜੋੜ ਦਿੰਦੇ ਹਾਂ। ਸੋ ਜਿੱਥੇ ਵੀ ਕੰਸੈਂਟ ਨਹੀਂ ਹੈਗੀ ਜਾਂ ਕੰਸੈਂਟ ਫੋਰਸਫੁਲ ਆ ਤੇ ਰਿਲੇਸ਼ਨ ਆ, ਉਹ ਰੇਪ ਹੀ ਆ। ਸੋ ਸਾਹਮਣੇ ਨਹੀਂ ਆਉਂਦੇ ਕੇਸ ਇੱਜ਼ਤ ਦੇ ਕਨਸੈਪਟ ਤੋਂ ਜਾਂ ਕਿਸੇ ਵੀ ਡਰ ਕਰਕੇ। ਜਿਹੜੇ ਸਾਹਮਣੇ ਆਉਂਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਦੇ ਵਿੱਚ ਜਦੋਂ ਕੰਪਰੋਮਾਈਜ਼ ਹੋ ਜਾਂਦਾ, ਉਸ ਕਰਕੇ ਐਕੁਇਟਲ ਹੋ ਜਾਂਦੀ ਆ। ਅਸਲ ਦੇ ਵਿੱਚ ਸਾਡਾ ਨਾ ਸਿਸਟਮ ਵੀ, ਤਾਣਾ ਬਾਣਾ ਵੀ ਬਹੁਤ ਖਰਾਬ ਆ ਕਿ ਮਾਂ-ਬਾਪ ਜਾਂ ਫੈਮਿਲੀ ਜਾਂ ਈਵਨ ਕੁੜੀ ਵੀ ਉਹ ਲੜਾਈ ਲੜਨ ਤੋਂ ਨਾ ਕਰ ਜਾਂਦੀ ਆ, ਕਿਉਂਕਿ ਕੋਰਟ ਕਚਹਿਰੀ, ਗੰਦੇ ਗੰਦੇ ਸਵਾਲ। ਸੋ ਇਹ ਵੀ ਬਹੁਤ ਵੱਡਾ ਰੀਜ਼ਨ ਆ ਕਿ ਜਿਹੜੇ ਇਹ ਪਹੁੰਚਦੇ ਨਹੀਂ। ਜ਼ਿਆਦਾਤਰ ਰੇਪ ਕੇਸ ਜਿਨ੍ਹਾਂ ਦੇ ਵਿੱਚ ਵਿਕਟਮ ਬੇਅਰਲੀ ਸਰਵਾਈਵ ਕਰਦਾ ਆ ਜਾਂ ਖਤਮ ਹੋ ਜਾਂਦਾ, ਉਹਨਾਂ ਦੇ ਵਿੱਚ ਤਾਂ ਮਤਲਬ ਮੰਨ ਲਿਆ ਜਾਂਦਾ ਆ, ਪਰ ਜਿਹਦੇ ਵਿੱਚ ਠੀਕ ਹੁੰਦਾ, ਸਰਵਾਈਵ ਕਰਦਾ, ਫਿਰ ਉਹਨੂੰ ਇਹੋ ਜਿਹੇ ਸਵਾਲ ਕੀਤੇ ਜਾਂਦੇ ਆ ਕਿ ਉਹ ਕੋਰਟ ਦੀ ਸਵਾਲਾਂ ਤੋਂ ਡਰਦਾ ਹੀ ਬੈਕਅਪ ਕਰ ਜਾਂਦਾ ਆ, ਤੇ ਜਿਹਦੇ ਕਰਕੇ ਅਕਿਊਜ਼ ਆ ਜਿਹੜਾ ਫ੍ਰੀ ਹੋ ਜਾਂਦਾ ਆ। ਸਾਡੇ ਕੋਲ ਬਹੁਤ ਸਾਰੇ ਕੇਸਿਸ ਆ, ਆਪਾਂ ਦੇਖੇ ਹੀ ਆ, ਵੱਡੇ ਵੱਡੇ ਕੇਸ ਆ, ਚਾਹੇ ਉਨਾਓ ਦੇਖ ਲਓ, ਹਥਰਸ ਦੇਖ ਲਓ, ਬਹੁਤ ਸਾਰੇ ਕੇਸਿਸ ਆ ਕਿ ਕਿੰਨੀ ਔਖੀ ਉਹਨਾਂ ਨੂੰ ਜਸਟਿਸ ਲੈਣੀ ਹੋ ਗਈ, ਕੀ ਕੁਛ ਉਹਨਾਂ ਨਾਲ ਹੋਇਆ, ਸ਼ਾਹ ਬਾਨੋ ਨਾਲ ਕੀ ਕੁਛ ਹੋਇਆ, ਆਪਣੀ ਬਿਲਕਿਸ ਬਾਨੋ, ਕਿੰਨੇ ਕਿੰਨੇ ਕੇਸਿਸ ਨੇ ਆਪਣੇ ਕੋਲ, ਹਾਂ। ਸੋ ਗੱਲ ਇਹ ਨਹੀਂ ਹੁੰਦੀ, ਮੈਂ ਮੰਨਦੀ ਹਾਂ ਕਿ ਬਹੁਤ ਸਾਰੇ, ਮੈਂ ਇਸ ਚੀਜ਼ ਨੂੰ ਬਿਲਕੁਲ ਨਹੀਂ ਝੁਠਲਾਉਂਦੀ ਹੈਗੀ ਕਿ ਰੇਪ ਕੇਸਿਸ ਦਾ ਵੀ ਮਿਸਯੂਜ਼ ਹੁੰਦਾ ਆ। ਹੁਣ ਤਾਂ ਉਹ ਸਿਸਟਮ ਖਤਮ ਹੋ ਗਿਆ। ਹੁਣ ਜਿਹੜਾ ਕੰਸੈਂਟ ਦੇ ਬੇਸਿਸ ਵਾਲਾ ਹੁੰਦਾ ਸੀਗਾ ਵੀ ਕੰਸੈਂਟ ਓਬਟੇਨ ਕਰ ਲਈ, ਉਹਦੇ ਲਾਅ ਹੀ ਡਿਫਰੈਂਟ ਬਣ ਗਿਆ, ਉਹ ਰੇਪ 'ਚ ਨਹੀਂ ਰਹਿ ਗਿਆ। ਹੁਣ ਰੇਪ ਦੀ ਕੈਟਾਗਰੀ ਡਿਫਰੈਂਟ ਹੋ ਗਈ ਆ, ਪਰ ਪਹਿਲਾਂ ਉਹਦਾ ਉਸ ਤਰੀਕੇ ਨਾਲ ਮਿਸਯੂਜ਼ ਹੁੰਦਾ ਸੀਗਾ ਪ੍ਰੋਮਿਸ ਆਫ ਮੈਰਿਜ ਦੇ ਬੇਸਿਸ ਦੇ ਉੱਤੇ। ਪਰ ਫੇਰ ਗੱਲ ਆ ਕਿ ਕੰਸੈਂਟ ਨੂੰ ਵੀ ਕੈਨੋਟ ਡਿਫਾਈਨ। ਨੋ ਮੀਨਸ ਨੋ। ਕੋਈ ਤੁਹਾਡੇ ਨਾਲ ਬੈਠਾ ਹੈ, ਇਹਦਾ ਮਤਲਬ ਉਹਨੇ ਤੁਹਾਨੂੰ ਇਹ ਇਜਾਜ਼ਤ ਨਹੀਂ ਦਿੱਤੀ ਕਿ ਤੁਸੀਂ ਉਹਦੀ ਪ੍ਰਾਈਵੇਸੀ ਨੂੰ ਭੰਗ ਕਰ ਦਿਓ। ਸੋ ਬਹੁਤ ਚੀਜ਼ਾਂ ਦਾ ਫਰਕ ਹੁੰਦਾ ਆ। ਇਹਨੂੰ ਆਮ ਭਾਸ਼ਾ ਦੇ ਵਿੱਚ ਜਾਂ ਉਵੇਂ ਨਹੀਂ ਸਮਝ ਸਕਦੇ, ਇਹਨੂੰ ਸਮਝਣ ਲਈ ਬਹੁਤ ਸੈਂਸਿਟੀਵਿਟੀ ਚਾਹੀਦੀ ਆ। ਤੇ ਕੋਈ ਕਹੂਗਾ ਹੱਥ ਹੀ ਲਾਇਆ ਆ, ਮਤਲਬ ਟੱਚ ਹੀ ਕਰਤਾ, ਕਿੱਡੀ ਕੁ ਗੱਲ ਹੋ ਗਈ। ਪਰ ਉਹਨੂੰ ਪੁੱਛ ਕੇ ਦੇਖੋ ਨਾ ਜਿਹਨੂੰ ਟੱਚ ਕੀਤਾ ਆ, ਉਹਦੇ ਲਈ ਕਿੱਡੀ ਕੁ ਵੱਡੀ ਗੱਲ ਆ ਇਹ। ਸੋ ਫਰਕ ਹੁੰਦਾ ਇਹ ਚੀਜ਼ਾਂ ਦਾ। ਸੋ ਮਿਸਯੂਜ਼ ਹੁੰਦਾ ਆ, ਬਟ ਗਲਤ ਹੋਣ ਵਾਲੇ ਤਾਂ ਕਦੇ ਸਾਹਮਣੇ ਹੀ ਨਹੀਂ ਆਉਂਦੇ।
ਨੇਹਾ ਦੇ ਕੇਸ ਤੋਂ ਬਾਅਦ ਮਾਪੇ ਡਰਨ ਲੱਗ ਗਏ ਨੇ, ਕਿਉਂਕਿ ਇਹ ਮਾਮਲਾ ਜਿਹੜਾ ਪੂਰੇ ਪੰਜਾਬ ਨਹੀਂ, ਮੇਰੇ ਹਿਸਾਬ ਨਾਲ ਪੂਰੇ ਭਾਰਤ ਦੇ ਵਿੱਚ ਗਿਆ। ਮਾਪਿਆਂ ਦੇ ਵਿੱਚ ਵੀ ਡਰ ਆ ਗਿਆ, ਕੁੜੀਆਂ ਦੇ ਵਿੱਚ ਵੀ ਡਰ ਆ ਗਿਆ ਵਿਆਹ ਨੂੰ ਲੈ ਕੇ।
ਬਿਲਕੁਲ, ਹੁਣੀ ਮੇਰੀ ਜੂਨੀਅਰ ਹੈਗੀ ਆ ਤੇ ਉਹ ਮੈਨੂੰ ਕਹਿੰਦੀ, "ਦੀਦੀ, ਮੇਰੇ ਲਈ ਨਾ ਮੁੰਡਾ ਲੱਭਿਓ, ਮੈਂ ਨਹੀਂ ਵਿਆਹ ਕਰਾਉਣਾ," ਕਿਉਂਕਿ ਉਹ ਬੱਚਾ ਔਰਫਨ ਆ, ਚਲੋ ਸਾਡੇ ਕੋਲ ਹੀ ਰਹਿੰਦਾ ਆ। ਤਾਂ ਮੈਂ ਕਹਿ ਰਹੀ ਸੀ ਵੀ ਚੱਲ ਤੇਰੇ ਲਈ ਮੁੰਡਾ ਦੇਖਦੇ ਆ, ਤਾਂ ਉਹ ਮੈਨੂੰ ਕਹਿੰਦੀ, "ਦੀਦੀ, ਮੇਰੇ ਲਈ ਨਾ ਮੁੰਡਾ ਦੇਖੋ।" ਨੇਹਾ ਤੋਂ ਬਾਅਦ ਬਹੁਤ ਡਰ ਗਈ ਆ ਦੇਖ ਕੇ। ਸੋ ਬਹੁਤ ਸਾਰੀਆਂ ਕੁੜੀਆਂ ਨੇ ਡਰ ਗਈਆਂ ਨੇ, ਮਾਪੇ ਵੀ ਡਰਦੇ ਨੇ, ਕਹਿੰਦੇ ਕਿੱਥੇ ਕਰੀਏ, ਕਿਉਂਕਿ ਸਮਝ ਹੀ ਨਹੀਂ ਆਉਂਦਾ। ਕੁੜੀ ਕਿੰਨੀ ਖੁਸ਼ ਆ, ਵਿਆਹ ਨੂੰ ਲੈ ਕੇ ਕਿੰਨੀ ਖੁਸ਼ ਆ, ਮਾਪਿਆਂ ਨੇ ਵਿਆਹ ਦੇ ਉੱਤੇ ਸਾਰੀ ਜ਼ਿੰਦਗੀ ਦੀ ਪੂੰਜੀ ਲਾਤੀ, ਆਇਆ ਕੀ? ਕੁੜੀ ਦੀ ਬਾਡੀ। ਸੋਚੋ ਨਾ ਕਿੰਨੀ ਦਰਦਨਾਕ ਗੱਲ ਆ, ਕਿੰਨਾ ਦਿਲ ਕੰਬਾਊ ਹਾਦਸਾ ਹੈਗਾ ਆ। ਜਦੋਂ ਨੇਹਾ ਵੱਲ ਦੇਖਦੇ ਹਾਂ, ਅਸੀਂ ਆਪਣੀਆਂ ਸੱਟਾਂ ਭੁੱਲ ਜਾਂਦੇ ਹਾਂ ਜੋ ਸਾਡੇ ਨਾਲ ਹੋ ਰਿਹਾ ਆ। It's very painful.
ਅਸਲ ਦੇ ਵਿੱਚ ਨਾ ਮੈਂ ਜੇ ਲੁਧਿਆਣਾ, ਆਪਾਂ ਲੁਧਿਆਣਾ ਦੇ ਵਿੱਚ ਆ, ਲੁਧਿਆਣਾ ਦੇ ਵਿੱਚ ਬੜਾ ਟ੍ਰੈਂਡ ਚੱਲਦਾ ਮਹਿੰਗੇ ਮਹਿੰਗੇ ਵਿਆਹ ਕਰਨ ਦਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਟ੍ਰੈਂਡ ਆ ਵੀ ਇੱਥੇ ਵਿਆਹ ਹੋਇਆ ਤਾਂ 15 ਲੱਖ ਰੁਪਇਆ ਖਰਚਾ ਮਿਨੀਮਮ ਹੈ, ਮਿਨੀਮਮ ਕਹਿ ਰਿਹਾ ਮੈਂ 15 ਵੀ ਕਿੱਥੇ ਨਹੀਂ ਗਿਆ, ਤੇ ਆਮ ਘਰ ਦਾ ਬੰਦਾ ਵੀ 15 ਲੱਖ ਦਾ ਖਰਚਾ ਆਪਣੀ ਕੁੜੀ ਤੇ ਕਰ ਦਿੰਦਾ। ਪਰ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਸਾਰੀ ਜਮ੍ਹਾਂ ਪੂੰਜੀ ਲੱਗ ਜਾਂਦੀ ਹੈ, 4 ਮਹੀਨੇ 5 ਮਹੀਨੇ ਬਾਅਦ ਕੁੜੀਆਂ ਵਾਪਸ ਆ ਜਾਂਦੀਆਂ। ਬੜੇ ਇਹੋ ਜਿਹੇ ਕੇਸਿਸ ਦੇਖ
ਬਹੁਤ ਬਹੁਤ ਕੇਸਿਸ ਆ, ਇੱਕ ਨਹੀਂ ਗਾ। ਕੱਲ ਵੀ ਇੱਕ ਕੁੜੀ ਆਈ ਸੀਗੀ ਮੇਰੇ ਕੋਲ, ਉਹਦੇ ਸਹੁਰੇ ਥੋੜੇ ਦਿਨਾਂ ਬਾਅਦ ਹੀ ਪ੍ਰੈਗਨੈਂਟ ਹੋ ਗਈ, ਉਹਨੂੰ ਛੱਡ ਗਏ। ਬੱਚੀ ਹੋਈ, ਇੱਕ ਵਾਰ ਲੈ ਗਏ ਕਿਉਂਕਿ ਕੋਰਟ ਨੇ ਉਹਨੂੰ ਮਤਲਬ ਮੇਨਟੇਨੈਂਸ ਲਾ ਤੀ, ਕੋਰਟ ਕੇਸਿਸ ਤੋਂ ਬਚਣ ਦੇ ਮਾਰੇ ਲੈ ਗਏ। ਫਿਰ ਆਪਣੀ ਬੱਚੀ ਰੱਖ ਕੇ ਫਿਰ ਕੁੜੀ ਨੂੰ ਛੱਡ ਗਏ। ਫਿਰ ਘਰ ਵਾਲਾ ਕਿਤੇ ਹੋਰ ਰਹਿ ਕੇ ਵਿਆਹ ਕਰਾ ਲਿਆ ਉਹਨੇ। ਇਹੋ ਜਿਹੇ ਕੁਛ ਬਹੁਤ ਕੇਸਿਸ ਆ, ਇੱਕ ਕੇਸ ਨਹੀਂ ਹੈਗਾ। ਕਈ ਕੁੜੀਆਂ ਨੇ ਜਿਹੜੀਆਂ ਅੱਜ ਵੀ ਘਰੇ ਬੈਠੀਆਂ ਨੇ, ਮਾਪਿਆਂ ਨੇ ਇੰਨਾ ਇੰਨਾ ਵਿਆਹ ਦੇ ਉੱਤੇ ਖਰਚਾ ਕਰਤਾ। ਤੇ ਮਾਪੇ ਦੀ ਵੀ ਗਲਤੀ ਆ। ਤੁਸੀਂ ਬੱਚੀ ਨੂੰ ਪੜ੍ਹਾ ਕੇ ਇੰਡੀਪੈਂਡੈਂਟ ਬਣਾਉਣ ਦੇ ਉੱਤੇ ਉਹ ਕਰੋ। ਮੈਂ ਕਹਿੰਦੀ ਹੁੰਦੀ ਆ ਕਿ ਆਪਣੀ ਬੱਚੀ ਦੇ ਜਿਹੜੇ ਤੁਸੀਂ ਵਿਆਹ ਤੇ ਲਾਉਣਾ ਚਾਹੁੰਦੇ ਹੋ, ਉਹਦੀ ਪੜ੍ਹਾਈ ਲਿਖਾਈ ਦੇ ਉੱਤੇ, ਉਹਨੂੰ ਕੈਪੇਬਲ ਬਣਾਉਣ ਦੇ ਉੱਤੇ ਲਾਓ, ਵਿਆਹ ਦਾ ਖਰਚਾ ਤਾਂ ਖੁਦ ਚੱਕ ਲੂਗੀ।
ਕੁੜੀ ਕੋਈ ਕਹਿ ਦੇ ਨਾ ਮੈਂ ਬਿਜ਼ਨਸ ਕਰਨਾ, ਮੈਨੂੰ 5 ਲੱਖ ਦੇ ਦਿਓ, ਮਾਪੇ ਉਹ ਨਹੀਂ ਦਿੰਦੇ।
ਉਹ ਨਹੀਂ ਦਿੰਦੇ, ਪਰ ਵਿਆਹ ਦੇ ਉੱਤੇ ਵੱਧ ਖਰਚਾ ਕਰ ਦੇਣਗੇ। ਸੋ ਉਹੀ ਗੱਲ ਹੈ ਨਾ, ਤੁਸੀਂ ਥੋੜੀ ਸੋਚ ਬਦਲੋ। ਕੱਲ ਨੂੰ ਇਹੋ ਜਿਹਾ ਕੁਝ ਹੋ ਗਿਆ ਤਾਂ ਉਹਨੂੰ ਸੰਭਾਲੂ ਕੌਣ? ਤੁਸੀਂ ਉਹਨੂੰ ਟੋਟਲੀ ਹੈਂਡੀਕੈਪਟ ਕਰਕੇ ਛੱਡਤਾ। ਅੱਜ ਜੇ ਤੁਸੀਂ ਉਹਦੀ ਪੜ੍ਹਾਈ ਲਿਖਾਈ ਦੇ ਉੱਤੇ, ਉਹਨੂੰ ਕੈਪੇਬਲ ਬਣਾਉਣ ਦੇ ਉੱਤੇ, ਚਾਹੇ business, whatever she wants to do, ਜੋ ਜਾਇਜ਼ ਆ, ਤਾਂ ਉਹਨੂੰ ਸਪੋਰਟ ਕਰੋ, ਉਹਨੂੰ ਹੈਲਪ ਕਰੋ ਤੇ ਕੱਲ ਨੂੰ ਕੈਪੇਬਲ ਬਣਾਓ, ਆਪਣੇ ਵਿਆਹ ਦਾ ਖਰਚਾ ਚੱਕ ਲੂਗੀ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਗੀ। ਮਾਣ ਨਾਲ ਕਹੋਗੇ ਕਿ ਸਾਡੀ ਧੀ ਨੇ ਆਪਦੇ ਵਿਆਹ ਦਾ ਖਰਚਾ ਆਪ ਚੱਕ ਲਿਆ। ਔਰ ਨਾਲੇ ਇਹੋ ਜਿਹੀ ਧੀ ਨੂੰ ਦੂਜੇ ਲੋਕ ਵੀ ਹੱਸ ਕੇ ਲੈਣਗੇ ਵੀ ਕਮਾਊ ਧੀ ਆ ਰਹੀ ਹੈ ਨਾ। ਫਿਰ ਦੋ ਦੋ ਜਾਣੇ ਮਿਲ ਕੇ ਪਰਿਵਾਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਚਲਾ ਸਕਦੇ ਨੇ। ਸੋ ਸਾਨੂੰ ਥੋੜੀ ਜਿਹੀ ਸੋਚ ਤਾਂ ਬਦਲਣੀ ਪਊਗੀ ਵੀ ਕੁੜੀ ਦੇ ਵਿਆਹ ਦੇ ਉੱਤੇ ਤੁਸੀਂ ਖਰਚੀ ਜਾਂਦੇ ਹੋ। ਸੋ ਉੱਥੇ ਵੀ ਸਾਡਾ ਸਮਾਜ ਗਲਤ ਆ।
ਨੇਹਾ ਦੇ ਕੇਸ ਦੇ ਵਿੱਚ ਚਲੋ ਅਸੀਂ ਉਹਦੇ ਘਰੇ ਗਏ ਤਾਂ ਘਰੇ ਜਾਂਦੇ ਉਹਦੇ ਮਾਤਾ ਜੀ ਦੇ ਹਾਲਾਤ ਦੇਖੇ, ਪਿਤਾ ਦੇ ਹਾਲਾਤ ਦੇਖੇ, ਵੀ ਮਾਤਾ ਤਾਂ ਰੋਈ ਜਾ ਰਹੇ ਸੀ ਤੇ ਉਹ ਹਾਰਟ ਦੇ ਪੇਸ਼ੈਂਟ ਆ, ਵੀ ਉਹ ਤਾਂ ਐਂ ਲੱਗ ਰਹੇ ਸੀ, ਉਹ ਬਾਰ ਬਾਰ ਇਹੀ ਕਹਿ ਰਹੇ ਸੀ ਵੀ ਰੱਬ ਨੇ ਲੈ ਕੇ ਜਾਣਾ ਸੀ ਤਾਂ ਮੈਨੂੰ ਹੀ ਲੈ ਜਾਂਦਾ, ਵੀ ਕੁੜੀ ਨੂੰ ਕਿਉਂ ਲੈ ਗਏ।
ਆਬਵੀਅਸਲੀ ਚਲੀ ਗਈ ਤਾਂ। ਐਂ ਐਂ ਬੋਲਦੇ ਹੁੰਦੇ ਆ। ਆਹ ਗੱਲ ਤੋਂ ਨਾ ਮੈਨੂੰ ਇੱਕ ਕੇਸ ਯਾਦ ਆ ਗਿਆ। ਇੱਥੇ ਆਪਣੇ ਰਾਹੋਂ ਰੋਡ ਦੇ ਉੱਤੇ ਵਿਸਾਖੀ ਵਾਲੇ ਦਿਨ ਨਾ ਇੱਕ ਮੁੰਡਾ ਸੜਕ ਦੇ ਉੱਤੇ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ, ਕੋਈ ਚੱਕ ਕੇ ਨਹੀਂ ਲੈ ਕੇ ਗਿਆ ਉਹਨੂੰ। ਤੇ ਜਦੋਂ ਅਸੀਂ ਪਹੁੰਚੇ ਤੇ ਅਸੀਂ ਲੈ ਕੇ ਗਏ ਤੇ ਉਹਦੇ ਮਾਂ-ਬਾਪ, ਮਾਂ ਰੋ ਰਹੀ ਸੀ, ਕਹਿੰਦੀ ਮੈਂ ਉਹਦੇ ਲਈ ਦੋ ਜੋਤਾਂ ਜਗਾਉਂਦੀ ਸੀ, ਰੱਬ ਨੇ ਲੈ ਕੇ ਜਾਣਾ ਸੀ ਮੈਨੂੰ ਲੈ ਜਾਂਦਾ। ਮਾਂ ਨੂੰ ਲੱਗਦਾ ਆ ਕਿ ਮੇਰੇ ਬੱਚੇ ਨਾਲੋਂ ਮੈਨੂੰ ਲੈ ਜਾਂਦਾ, ਮੈਂ ਜ਼ਿੰਦਗੀ ਦੇਖ ਲਈ ਆ। So I can understand her pain. ਉਹ ਬਹੁਤ ਨੈਚੁਰਲ ਜਿਹੀ ਚੀਜ਼ ਆ, ਜਦੋਂ ਮਾਂ-ਬਾਪ ਜਿਉਂਦੇ ਹੋਣ ਤੇ ਉਹਨਾਂ ਦੇ ਜਵਾਨ ਧੀ ਪੁੱਤ ਚਲੇ ਜਾਣ ਤਾਂ ਉਹਨਾਂ ਨੂੰ ਇਹੀ ਲੱਗਦਾ ਆ ਕਿ ਰੱਬ ਨੇ ਜਾਤੀ ਕਰਤੀ, ਫਿਰ ਰੱਬ ਹੈਗਾ ਵੀ ਆ, ਵੀ ਲੈ ਕੇ ਜਾਣਾ ਸੀ ਮੈਨੂੰ ਲੈ ਜਾਂਦਾ। So I can understand her feeling.
ਸੁਪਨੇ ਕਿੱਡੇ ਦੇਖੇ ਹੋਣਗੇ, 5 ਮਹੀਨੇ ਨਹੀਂ ਅਜੇ ਵਿਆਹ ਨੂੰ।
ਆਬਵੀਅਸ ਗੱਲ ਆ, ਧੀਆਂ ਅੱਗੋਂ ਦੋਹਤੇ ਦੋਹਤੀਆਂ ਦੇ ਸੁਪਨੇ ਸਜਾ ਲਏ ਹੋਣਗੇ। ਮੇਰੀ ਮਦਰ ਆ, ਉਹ ਹੁਣ ਇੰਡੀਆ ਆਏ ਆ, ਉਹ ਦੋਹਤੇ ਦੋਹਤੀਆਂ ਦੇ ਵਿੱਚ ਰਹਿ ਕੇ ਪੂਰੇ ਖੁਸ਼ ਸੀਗੇ ਆਪਦੇ ਪੋਤੇ ਪੋਤੀਆਂ। ਇਹਨਾਂ ਨੂੰ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਬੱਚਿਆਂ ਦੇ ਬੱਚੇ ਪਿਆਰੇ ਹੋ ਜਾਂਦੇ ਨੇ। ਸੋ ਪਤਾ ਨਹੀਂ ਕਿੰਨੇ ਸੁਪਨੇ ਦੇਖੇ ਹੁੰਦੇ ਆ ਜਦੋਂ ਇੱਕ ਧੀ ਜੰਮਦੀ ਆ, ਫਿਰ ਉਹਨੂੰ ਪਾਲਦੇ ਆ, ਪੜ੍ਹਾਉਂਦੇ ਆ, ਲਿਖਾਉਂਦੇ ਆ। ਸੋ ਕਿੰਨੇ ਸੁਪਨੇ ਹੁੰਦੇ ਆ ਮਾਵਾਂ ਦੇ, ਪਿਓ ਦੇ ਵੀ। ਉਹ ਸੁਪਨੇ ਸਾਰਾ ਕੁਛ ਇੱਕ ਹਾਦਸਾ ਰੋਲ ਕੇ ਰੱਖ ਦਿੰਦਾ ਆ।
ਤੁਸੀਂ ਉਹ ਇੱਕ ਕੇਸ ਦੱਸਿਆ ਸੀ ਵੀ ਕੁੜੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਉਹ 'ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਉਹਦੇ ਵਿੱਚ ਕੁਛ ਨਹੀਂ ਹੋਈ ਹੈਗੀ ਕਾਰਵਾਈ। ਖਰੜ ਦਾ ਕੇਸ ਆ ਤੇ ਹੁਣ SSP ਸਾਹਿਬ ਨੂੰ ਉਹਨਾਂ ਨੇ ਕੰਪਲੇਂਟ ਦਿੱਤੀ ਹੈ। ਮੈਂ ਗਾਈਡ ਕਰ ਰਹੀ ਹਾਂ ਉਹਨਾਂ ਨੂੰ। ਮੈਂ ਵੀ ਖੁਦ ਹਜੇ ਅਨੇਬਲ ਹਾਂ ਕਿ ਮੈਂ ਉੱਥੇ ਜਾ ਕੇ ਉਹਦੀ ਹੈਲਪ ਕਰ ਸਕਾਂ। ਤੇ ਮੈਂ ਤਾਂ ਕਹੂੰਗੀ ਵੀ ਉਹਨਾਂ ਨੂੰ ਇਹ ਲੱਗਦਾ ਵੀ ਕਸੂਰ ਆ ਬੱਚੀ ਦਾ, ਲੜਕੀ ਦਾ, ਕਿ ਉਹ ਬਚ ਗਈ। ਜੇ ਅੱਗ ਲੱਗ ਜਾਂਦੀ ਫਿਰ ਕਰ ਲੈਂਦੇ। ਸੋ ਤੁਸੀਂ ਪ੍ਰੀਵੈਂਸ਼ਨ ਕਿਉਂ ਨਹੀਂ ਕਰਦੇ ਹੈਗੇ ਵੀ ਪਹਿਲਾਂ ਕੁਝ ਹੋਵੇ?